ਆਦਿ ਸੱਚ ਜੁਗਾਦਿ ਸੱਚ।
ਸੰਤ ਮਸਕੀਨ ਸਾਹਿਬ ਜੀ ਦੇ ਜੀਵਨ ਦੀ ਇੱਕ ਬਹੁਤ ਪਿਆਰੀ ਘਟਨਾ ਮੈਂ ਪੜ੍ਹੀ ਤੇ ਮੈਨੂੰ ਬੜੀ ਚੰਗੀ ਲੱਗੀ, ਕਿਉਂਕਿ ਸਤਿਗੁਰ ਦੀ ਬਾਣੀ ਨੇ ਸਾਨੂੰ ਕਿਹਾ ਕਿ ਜਿੱਥੋਂ ਸਿੱਖਿਆ ਮਿਲੇ ਨਾ ਜੀ, ਉੱਥੋਂ ਸਿੱਖਿਆ ਜ਼ਰੂਰ ਲਵੋ। ਮਸਕੀਨ ਸਾਹਿਬ ਲਿਖਦੇ ਆ, ਉਹ ਕਹਿੰਦੇ ਮੈਂ ਇੱਕ ਵਾਰੀ ਕਿਤੇ ਕਥਾ ਕਰਨ ਗਿਆ, ਹਜੇ ਮੈਂ ਕਥਾ ਕਰਨੀ ਸੀਗੀ, ਮੈਂ ਪੰਡਾਲ ਦੇ ਵਿੱਚ ਜਾ ਕੇ ਬੈਠ ਗਿਆ। 5-7 ਮਿੰਟ ਮੇਰੇ ਪਏ ਸੀਗੇ ਹਜੇ ਕਥਾ ਤੇ। ਕਿ ਜਦੋਂ ਮੈਂ ਪੰਡਾਲ ਦੇ ਵਿੱਚ ਸੰਗਤ ਦੇ ਵਿੱਚ ਬੈਠਾ, ਦੀਵਾਨ ਦੇ ਵਿੱਚ ਬੈਠਾ, ਕਿ ਮੈਂ ਦੇਖਿਆ ਮੇਰੇ ਨਾਲ ਦੋ ਮਨੁੱਖ, ਦੋ ਬੰਦੇ ਆਪਸ ਵਿੱਚ ਲੜ ਰਹੇ ਹੈ। ਕਹਿੰਦਾ ਮੈਂ ਦੇਖਿਆ ਕਿ ਸੰਗਤ ਵਿੱਚ ਬੰਦੇ ਲੜ ਰਹੇ ਹੈ, ਸੰਗਤ ਵਿੱਚ ਇੱਕ ਦੂਜੇ ਨਾਲ ਗਾਲੀ ਗਲੋਚ ਹੋ ਰਹੇ ਹੈ, ਇੱਕ ਦੂਜੇ ਨੂੰ ਮਾੜੇ ਸ਼ਬਦ ਬੋਲ ਰਹੇ ਹੈ। ਮਸਕੀਨ ਸਾਹਿਬ ਕਹਿੰਦੇ ਮੈਂ ਕੋਲ ਬੈਠਾ ਤੇ ਉਹਨਾਂ ਨੂੰ ਪੁੱਛਿਆ ਕਿ ਭਾਈ ਸਾਹਿਬ ਕਿਉਂ ਲੜਦੇ ਹੋ? ਮਸਕੀਨ ਸਾਹਿਬ ਕਹਿੰਦੇ ਇੱਕ ਬੰਦਾ ਬੈਠਾ ਸੀਗਾ ਤੇ ਇੱਕ ਖੜਾ ਸੀਗਾ। ਜਿਹੜਾ ਬੰਦਾ ਖੜਾ ਸੀ ਨਾ, ਮਸਕੀਨ ਸਾਹਿਬ ਕਹਿੰਦੇ ਉਹ ਬੰਦਾ ਮੈਨੂੰ ਕਹਿੰਦਾ ਕਿ ਮਸਕੀਨ ਸਾਹਿਬ ਜੀ, ਆ ਜਿਹੜੀ ਜਗ੍ਹਾ ਦੇ ਉੱਤੇ ਇਹ ਬੰਦਾ ਬੈਠਾ ਹੈ ਨਾ, ਇਸ ਜਗ੍ਹਾ ਦੇ ਉੱਤੇ ਮੈਂ ਪਿਛਲੇ 10 ਸਾਲਾਂ ਤੋਂ ਬੈਠਦਾ ਆਇਆ। ਰੋਜ਼ ਮੈਂ ਗੁਰੂ ਘਰ ਆਉਂਦਾ ਤੇ ਇਸੇ ਜਗ੍ਹਾ ਤੇ ਬਹਿੰਦਾ ਆ। ਰੋਜ਼ ਮੈਂ ਗੁਰੂ ਘਰ ਜਦੋਂ ਵੀ ਆਵਾਂ ਤੇ ਇੱਥੇ ਆ ਕੇ ਬੈਠਦਾ ਆ। ਅੱਜ ਮੈਂ ਤੁਹਾਡੀ ਕਥਾ ਸੁਣਨ ਵਾਸਤੇ ਆਇਆ, ਥੋੜਾ ਜਿਹਾ ਮੈਂ ਲੇਟ ਹੋ ਗਿਆ ਆ, ਪਰ ਮੇਰੀ ਜਗ੍ਹਾ ਦੇ ਉੱਤੇ ਇਹ ਬੈਠ ਗਿਆ ਆ। ਮੈਂ ਤਾਂ ਲੜ ਰਿਹਾ ਕਿ ਮੇਰੀ ਜਗ੍ਹਾ ਤੋਂ ਉੱਠ, ਮੈਂ ਇੱਥੇ ਬੈਠ ਕੇ ਮਸਕੀਨ ਸਾਹਿਬ ਤੁਹਾਡੀ ਕਥਾ ਸੁਣਨੀ ਹੈ। ਮਸਕੀਨ ਸਾਹਿਬ ਕਹਿੰਦੇ ਮੈਂ ਬੜਾ ਹੈਰਾਨ ਹੋਇਆ ਤੇ ਜਿਹੜਾ ਬੰਦਾ ਬੈਠਾ ਸੀ ਨਾ, ਬੈਠੇ ਹੋਏ ਬੰਦੇ ਨੂੰ ਮੈਂ ਕਿਹਾ, ਭਾਈ ਸਾਹਿਬ ਜੀ ਤੁਸੀਂ ਜਗ੍ਹਾ ਛੱਡ ਦਿਓ ਇਹਨੂੰ, ਤੁਸੀਂ ਉੱਠ ਜਾਓ, ਇਹਨੂੰ ਬੈਠ ਜਾਣ ਦਿਓ। ਜਿਹੜਾ ਬੰਦਾ ਬੈਠਾ ਸੀ ਮਸਕੀਨ ਸਾਹਿਬ ਨੂੰ ਕਹਿੰਦਾ, ਮਸਕੀਨ ਸਾਹਿਬ ਕਿਉਂ? ਮਸਕੀਨ ਸਾਹਿਬ ਕਹਿੰਦੇ ਮੈਂ ਕਿਹਾ ਕਿ ਜਿਹੜਾ ਬੰਦਾ 10 ਸਾਲਾਂ ਦੇ ਵਿੱਚ ਆਪਣੀ ਜਗ੍ਹਾ ਬਦਲਣ ਨੂੰ ਤਿਆਰ ਨਹੀਂ ਹੈ, ਜਿਹੜਾ ਬੰਦਾ 10 ਸਾਲਾਂ ਦੇ ਵਿੱਚ ਆਪਣੀ ਜਗ੍ਹਾ ਬਦਲਣ ਨੂੰ ਤਿਆਰ ਨਹੀਂ ਹੈ, ਉਹ ਆਪਣਾ ਜੀਵਨ ਕਿਵੇਂ ਬਦਲੇਗਾ? ਜਿਹਨੇ ਜਗ੍ਹਾ ਹੀ ਨਹੀਂ ਬਦਲੀ, ਜਗ੍ਹਾ ਬਦਲਣ ਨੂੰ ਤਿਆਰ ਨਹੀਂ ਹੈ, ਉਹ ਆਪਣਾ ਜੀਵਨ ਵੀ ਨਹੀਂ ਬਦਲ ਸਕਦਾ। ਸੰਗਤ ਜੀ, ਕਈ ਲੋਕਾਂ ਦਾ ਹਾਲ ਇਹੀ ਹੈ, ਦਾਅਵਾ ਤਾਂ ਕਰਨਗੇ ਕਿ ਮੈਨੂੰ 20 ਸਾਲ ਹੋ ਗਏ ਗੁਰੂ ਘਰ ਆਉਂਦਿਆਂ ਨੂੰ, ਮੈਨੂੰ 30 ਸਾਲ ਹੋ ਗਏ ਗੁਰੂ ਘਰ ਆਉਂਦਿਆਂ ਨੂੰ, ਮੈਨੂੰ 20 ਸਾਲ ਹੋ ਗਏ ਨਿਤਨੇਮ ਕਰਦਿਆਂ ਨੂੰ, ਮੈਨੂੰ 30 ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਪਰ ਮਾਫ ਕਰਿਓ, ਜਦੋਂ ਉਹਨਾਂ ਦਾ ਜੀਵਨ ਦੇਖੀਦਾ ਆ ਤੇ ਜੀਵਨ ਦੇਖ ਕੇ ਪਤਾ ਲੱਗਦਾ ਕਿ ਇਹਨਾਂ ਨੇ 20 ਸਾਲ ਗੁਰਬਾਣੀ ਸੁਣੀ ਹੈ, ਇਹਨਾਂ ਨੇ 20 ਸਾਲ ਗੁਰੂ ਕੀ ਸ਼ਬਦ ਨੂੰ, ਗੁਰੂ ਕੀ ਬਾਣੀ ਨੂੰ ਆਪਣੇ ਹਿਰਦੇ 'ਚ ਵਸਾਇਆ। ਇੱਥੇ ਤਾਂ ਗੁਰੂ ਨਾਨਕ ਬਾਬੇ ਕੋਲ ਇੱਕ ਵਾਰੀ ਭਾਈ ਸੱਜਣ ਠੱਗ ਬੈਠਾ, ਉਹ ਭਾਈ ਸੱਜਣ ਬਣ ਗਿਆ। ਇੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਇੱਕ ਸ਼ਬਦ ਸੁਣਿਆ, ਕੋਢੇ ਰਾਖਸ਼ ਨੇ, ਉਹ ਭਾਈ ਕੋਢਾ ਬਣ ਗਿਆ। ਇੱਥੇ ਭੂਮੀਏ ਚੋਰ ਨੇ ਗੁਰੂ ਨਾਨਕ ਦਾ ਕੀਰਤਨ ਸੁਣਿਆ ਤੇ ਭਾਈ ਭੂਮੀਆਂ ਬਣ ਗਿਆ। ਕਦੇ ਨਿਗਾਹ ਮਾਰਿਓ ਸੰਗਤ ਜੀ, ਅਸੀਂ ਆਪਣੀ ਜ਼ਿੰਦਗੀ ਵਿੱਚ ਪਤਾ ਨਹੀਂ ਕਿੰਨੇ ਅਖੰਡ ਪਾਠ ਸਾਹਿਬ ਕਰਵਾ ਲਏ, ਕਿੰਨੇ ਸੁਖਮਨੀ ਸਾਹਿਬ ਦੇ ਪਾਠ ਕਰ ਲਏ, ਕਿੰਨੇ ਅਸੀਂ ਦੀਵਾਨਾਂ ਵਿੱਚ ਜਾ ਕੇ ਕਥਾ ਸੁਣ ਲਈ ਹੈ, ਕਿੰਨੇ ਸਾਲਾਂ ਤੋਂ ਅਸੀਂ ਗੁਰੂ ਘਰ ਆ ਰਹੇ ਹਾਂ, ਪਰ ਮਾਫ ਕਰੋ ਸਾਡੇ ਅੰਦਰ ਗੁਰੂ ਕਾ ਇੱਕ ਵੀ ਸ਼ਬਦ ਨਹੀਂ ਹਲੇ ਤੱਕ ਗਿਆ, ਸਾਡਾ ਜੀਵਨ ਨਹੀਂ ਬਦਲਿਆ। ਅਸੀਂ ਜਿੱਦਾਂ ਦੇ ਅੱਜ ਤੋਂ 20 ਸਾਲ ਪਹਿਲਾਂ ਸੀਗੇ, ਅੱਜ ਵੀ ਅਸੀਂ ਉੱਥੇ ਹੀ ਖੜੇ ਆ, ਅਸੀਂ ਆਪਣਾ ਜੀਵਨ ਨਹੀਂ ਬਦਲ ਰਹੇ। ਇਹਦਾ ਮਤਲਬ ਇਹ ਆ ਕਿ ਅਸੀਂ ਗੁਰੂ ਕੇ ਸ਼ਬਦ ਨੂੰ ਆਪਣੇ ਅੰਦਰ ਨਹੀਂ ਵਸਾ ਰਹੇ। ਸਤਿਗੁਰ ਦੀ ਬਾਣੀ ਪੜ੍ਹਿਓ, ਮੇਰੇ ਮਾਲਕ ਨੇ ਆਖਿਆ ਕਿ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਓ, ਉਸ ਨੂੰ ਸੁਖ ਨਾ ਉਪਜੇ ਭਾਈ, ਭਾਵੇਂ 100 ਗੇੜਾ ਆਵੋ। ਜਾਓ ਤੁਸੀਂ ਗੁਰਦੁਆਰੇ 100 ਗੇੜੇ ਮਾਰ ਲਓ ਆ ਕੇ, ਪਰ ਜਿੰਨਾ ਟਾਈਮ ਗੁਰੂ ਕੇ ਸ਼ਬਦ ਨੂੰ ਆਪਣੇ ਹਿਰਦੇ ਅੰਦਰ ਨਹੀਂ ਵਸਾਉਂਦੇ, ਗੁਰੂ ਕੇ ਸ਼ਬਦ ਦੀ ਵਿਚਾਰ ਨਹੀਂ ਕਰਦੇ, ਗੁਰੂ ਕੇ ਸ਼ਬਦ ਦੇ ਮੁਤਾਬਿਕ ਆਪਣਾ ਜੀਵਨ ਨਹੀਂ ਜਿਉਂਦੇ, ਓਨਾ ਟਾਈਮ ਸਾਡਾ ਜੀਵਨ ਨਹੀਂ ਬਦਲਣਾ। ਬਹੁਤ ਲੋਕ ਕਈ ਕਈ ਸਾਲਾਂ ਤੋਂ ਗੁਰੂ ਘਰ ਆ ਰਹੇ ਆ, ਪਰ ਉਹਨਾਂ ਦਾ ਜੀਵਨ ਅੱਜ ਵੀ ਉੱਥੇ ਹੀ ਖੜਾ ਹੈ ਜਿੱਥੇ ਉਹਨਾਂ ਦਾ ਜੀਵਨ ਅੱਜ ਤੋਂ 40 ਸਾਲ ਪਹਿਲਾਂ ਖੜਾ ਸੀ। ਸੋ ਗੁਰੂ ਘਰ ਵਿੱਚ ਜਦੋਂ ਵੀ ਆਵੋ ਤੇ ਗੁਰੂ ਘਰ ਵਿੱਚ ਆ ਕੇ ਆਪਣਾ ਜੀਵਨ ਬਦਲਣ ਵਾਸਤੇ ਗੁਰੂ ਦੇ ਚਰਨਾਂ 'ਚ ਅਰਦਾਸ ਕਰੋ ਕਿ ਮੇਰੇ ਮਾਲਕ ਜੀ, ਮੇਰਾ ਵੀ ਜੀਵਨ ਬਦਲੋ, ਮੇਰੇ ਜੀਵਨ ਵਿੱਚੋਂ ਵਿਕਾਰ ਬਾਹਰ ਕੱਢੋ ਤੇ ਆਪਣੇ ਚਰਨਾਂ ਨਾਲ ਮੈਨੂੰ ਜੋੜ ਲਵੋ।